ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਹੋਰ ਸੁਣਾਓ ਕਿਵੇਂ ਹੋ? ਤੇ ਫਰੈਂਡ ਅੱਜ ਨਾ ਮੈਂ ਤੁਹਾਨੂੰ ਦੁਪੱਟੇ ਤੇ ਨਾ ਲੈਸ ਲਗਾਉਣੀ ਦੱਸਾਂਗੀ। ਆ ਦੇਖੋ ਜਿਵੇਂ ਮੈंने ਇਹ ਲੈਸ ਲਗਾਈ ਹੋਈ ਹੈ, ਕਿਵੇਂ ਲਗਾਈ ਹੈ ਦੇਖੋ ਨਾ, ਬਹੁਤ ਸੋਹਣੇ ਤਰੀਕੇ ਨਾਲ ਲਗਾਈ ਹੋਈ ਹੈ ਮੈंने ਲੈਸ ਇਹ, ਤੇ ਬਿਲਕੁਲ ਦੋ ਸਲਾਈਆਂ ਦੇ ਵਿੱਚ ਹੀ ਜਿਹੜੀ ਆਪਣੀ ਚੁੰਨੀ ਤੇ ਲੈਸ ਇਹ ਲੱਗ ਜਾਂਦੀ ਹੈ, ਠੀਕ ਹੈ ਜੀ। ਬਿਲਕੁਲ ਆਸਾਨ ਤਰੀਕੇ ਨਾਲ ਦੱਸਾਂਗੀ, ਕੋਈ ਵੀ ਇਹਦੇ ਵਿੱਚ ਬਲ ਨਹੀਂ ਪਊਗਾ ਅਗਰ ਤੁਸੀਂ ਮੇਰੇ ਦੱਸੇ ਤਰੀਕੇ ਨਾਲ ਐਵੇਂ ਲੈਸ ਲਗਾਓਗੇ ਤੇ ਲੈਸ ਵੀ ਬਹੁਤ ਛੇਤੀ ਲੱਗ ਜੂਗੀ, ਠੀਕ ਹੈ ਜੀ। ਤੇ ਆ ਦੇਖੋ ਫਿਨਿਸ਼ਿੰਗ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ, ਦੇਖੋ ਹੈ ਨਾ ਲੈਸ ਦੀ ਦੇਖੋ ਕਿੰਨੀ ਸੋਹਣੀ ਲੱਗੀ ਹੋਈ ਹੈ। ਇੱਧਰ ਵੀ ਦੇਖੋ, ਠੀਕ ਹੈ ਜੀ। ਆ ਜਿਹੜੀ ਝਾਲਰ ਹੈ ਇਹ ਹਮੇਸ਼ਾ ਬਾਹਰਲੀ ਸਾਈਡ ਹੀ ਹੋਣੀ ਚਾਹੀਦੀ ਹੈ, ਤੇ ਉਹ ਮੈਂ ਦੱਸਾਂਗੀ ਤੁਹਾਨੂੰ ਹੈ ਨਾ ਕਿਵੇਂ ਲੱਗਦੀ ਹੈ ਇਹ ਲੈਸ। ਤੇ ਆਜੋ ਜੀ, ਠੀਕ ਹੈ ਜੀ, ਬਹੁਤ ਸੋਹਣੀ ਲੱਗਦੀ ਹੈ। ਮੈਂ ਦਸ ਪੰਜ ਰੁਪਏ ਦੀ ਲੈਸ ਨਾਲ ਹੈ ਨਾ ਆਪਣਾ ਜਿਹੜਾ ਦੁਪੱਟਾ, ਦੁਪੱਟੇ ਤੇ ਚਾਰ ਚੰਨ ਲੱਗ ਜਾਂਦੇ ਨੇ ਅਗਰ ਆਪਾਂ ਇਹ ਜਿਵੇਂ ਲੈਸ ਲਗਾ ਲੈਂਦੇ ਹਾਂ। ਦੇਖੋ ਹੈ ਨਾ ਕਿੰਨੀ ਸੋਹਣੀ ਲੱਗ ਰਹੀ ਹੈ, ਸਿੰਪਲ ਜਿਹੇ ਦੁਪੱਟੇ ਨੂੰ ਬਹੁਤ ਸੋਹਣਾ ਲੁੱਕ ਦੇ ਦਿੰਦੀ ਹੈ ਇਹ, ਠੀਕ ਹੈ ਜੀ। ਅਗਰ ਆਪਾਂ ਟੇਲਰ ਤੋਂ ਲਗਵਾਉਂਦੇ ਨਾ ਇਸੇ ਦਾ ਹੀ ਲੈਸ ਲਵਾਈ ਦਾ ਹੀ, ਯਾਨੀ ਕਿ ਦੁਪੱਟਿਆਂ ਤੇ ਦੋ ਸੌ ਢਾਈ ਸੌ ਰੁਪਏ ਤੋਂ ਘੱਟ ਨਹੀਂ ਲੈਂਦੇ ਹੈਗੇ। ਅਗਰ ਆਪਾਂ ਘਰੇ ਹੀ ਲਗਾ ਲਾ ਲਗਾਵਾਂਗੇ ਨਾ ਤਾਂ ਆਪਣੇ ਦੋ ਸੌ ਢਾਈ ਸੌ ਦਾ ਦੇਖੋ ਫਾਇਦਾ ਹੋ ਜਾਂਦਾ, ਠੀਕ ਹੈ ਜੀ। ਐਵੇਂ ਆਪਾਂ ਲੈਸ ਲਗਾ ਸਕਦੇ ਹਾਂ। ਦੇਖੋ ਬਿਲਕੁਲ ਐਨ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਲੈਸ ਇਹ ਲੱਗੀ ਹੋਈ ਹੈ। ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਤੇ ਵੀਡੀਓ ਅਗਰ ਵਧੀਆ ਲੱਗੇ ਨਾ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ, ਠੀਕ ਹੈ ਜੀ। ਜਿਹੜੇ ਚੈਨਲ ਤੇ ਨਵੇਂ ਆਉਂਗੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਬਿਲਕੁਲ ਐਨ ਸਿੰਪਲ ਤਰੀਕੇ ਨਾਲ ਆਪਾਂ ਜਿਹੜੀ ਲੈਸ ਹੈ ਕਿਵੇਂ ਲਗਾ ਸਕਦੇ ਹਾਂ, ਠੀਕ ਹੈ ਜੀ। ਆਜੋ ਜੀ, ਤੇ ਆ ਦੇਖੋ ਮੈਂ ਤੁਹਾਨੂੰ ਇਹਦੀ ਆ ਵੀ ਦਿਖਾ ਦਾਂ। ਦੇਖੋ ਹੈ ਨਾ ਜਿਹੜਾ ਆਪਣਾ ਇਹ ਹੁੰਦੀ ਹੈ ਹਮੇਸ਼ਾ ਇੱਥੇ ਨਾ ਲੈਸ ਲਗਾਉਣੀ ਨਾ ਔਖੀ ਹੁੰਦੀ ਹੈ ਆਹ ਚੀਜ਼ ਤੇ ਹੈ ਨਾ। ਆ ਦੇਖੋ ਮੈंने ਕਿੰਨੀ ਫਿਨਿਸ਼ਿੰਗ ਨਾਲ ਦੇਖੋ ਲੈਸ ਜਿਹੜੀ ਲੱਗੀ ਹੋਈ ਹੈ, ਠੀਕ ਹੈ ਜੀ। ਆ ਜਿਹੜੀ ਕੋਰ ਜੀ ਬਣਾਉਂਦੇ ਆ ਨਾ, ਇਹ ਕਈ ਨਾ ਇੱਥੇ ਨਾ ਗੁੱਥ ਮੁੱਥ ਜੀ ਕਰ ਦਿੰਦੇ ਨੇ, ਤੇ ਬਿਲਕੁਲ ਵੀ ਨਹੀਂ ਇਹ ਗੁੱਥ ਮੁੱਥ ਜੀ ਹੋਊਗੀ ਅਗਰ ਤੁਸੀਂ ਮੇਰੇ ਤਰੀਕੇ ਨਾਲ ਦੇਖੋ ਹੈ ਨਾ ਲੈਸ ਲਗਾਉਂਗੇ। ਦੇਖੋ ਕਿੰਨੀ ਸੋਹਣੀ ਲੈਸ ਇਹ ਲੱਗੀ ਹੈ, ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਲੈਸ ਲਗਾਉਣ ਲਈ ਦੇਖੋ ਆਪਾਂ ਨੇ ਲੈਸ ਨੂੰ ਸਿੱਧੀ ਸਾਈਡ ਹੀ ਰੱਖਣਾ, ਠੀਕ ਹੈ ਜੀ। ਸਿੱਧੀ ਸਾਈਡ ਹੀ ਆਪਾਂ ਨੇ ਰੱਖ ਲੈਣੀ ਆ, ਉੱਪਰਲੀ ਸਾਈਡ ਹੋਵੇ ਸਿੱਧੀ ਸਾਈਡ ਆਪਣੀ, ਤੇ ਦੁਪੱਟੇ ਦੀ ਸਾਈਡ ਵੀ ਆਪਣੀ ਸਿੱਧੀ ਹੋਵੇ, ਠੀਕ ਹੈ ਜੀ। ਇੰਝ ਕਰਕੇ ਆਪਾਂ ਨੇ ਜਿਹੜੀ ਲੈਸ ਹੈ ਉਹ ਰੱਖ ਲੈਣੀ ਹੈ। ਤੇ ਅਗਰ ਜੇ ਤੁਹਾਡੀ ਲੈਸ ਜਿਵੇਂ ਇਹਦੇ ਦੇਖੋ ਝਾਲਰ ਜਿਹਾ ਡਿਜ਼ਾਈਨ ਬਣਿਆ ਹੋਇਆ, ਜਿਵੇਂ ਲਹਿਰੀਆ ਜਿਹਾ ਬਣਿਆ ਹੁੰਦਾ, ਇਹ ਤੁਹਾਡਾ ਡਿਜ਼ਾਈਨ ਹੈ, ਤੁਸੀਂ ਦੁਪੱਟੇ ਦੇ ਅੰਦਰਲੀ ਸਾਈਡ ਰੱਖਣਾ, ਠੀਕ ਹੈ ਜੀ। ਅਗਰ ਇਹ ਡਿਜ਼ਾਈਨ ਨਹੀਂ ਹੈਗਾ ਤਾਂ ਤੁਸੀਂ ਜਿਹੜੇ ਆ ਆਪਣੀ ਲੈਸ ਨੂੰ ਜਿਵੇਂ ਮਰਜ਼ੀ ਰੱਖ ਸਕਦੇ ਹੋ, ਠੀਕ ਹੈ ਜੀ। ਜਿਵੇਂ ਇਹਦੇ ਦੇਖੋ ਡਿਜ਼ਾਈਨ ਬਣਿਆ ਹੈ ਲਹਿਰੀਆ ਟਾਈਪ, ਤਾਂ ਮੈंने ਉਹ ਅੰਦਰਲੀ ਸਾਈਡ ਰੱਖਿਆ ਹੋਇਆ ਤੇ ਮਾਰਜਨ ਆਪਾਂ ਨੇ ਬਾਹਰਲੀ ਸਾਈਡ ਰੱਖਿਆ। ਇੰਝ ਕਰਕੇ ਆਪਾਂ ਜਿਹੜੀ ਚੁੰਨੀ ਤੇ ਆਪਾਂ ਇੱਕ ਸਿਲਾਈ ਲਗਾਵਾਂਗੇ, ਜਿਹੜੀ ਆਪਣੀ ਝਾਲਰ ਹੈ ਉਹ ਛੱਡ ਕੇ, ਠੀਕ ਹੈ ਜੀ, ਕਿਉਂਕਿ ਉਹ ਜਿਹੜੀ ਝਾਲਰ ਜੀ ਹੁੰਦੀ ਹੈ ਲਹਿਰੀਆ ਜਿਹਾ ਬਣਿਆ ਹੁੰਦਾ ਤੇ ਉਹ ਆਪਾਂ ਨੇ ਬਾਹਰ ਨੂੰ ਦਿਖਾਉਣੇ ਨੇ, ਇਸ ਕਰਕੇ ਆਪਾਂ ਉਹ ਛੱਡ ਕੇ ਮਾਰਜਨ ਤੇ ਆਪਾਂ ਜਿਹੜੀ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਇੰਝ ਕਰਕੇ ਆਪਾਂ ਨੇ ਜਿਹੜੀ ਇਹ ਸਿਲਾਈ ਲਗਾ ਲੈਣੀ ਹੈ, ਤੇ ਆਪਾਂ ਨੇ ਚੈੱਕ ਕਰਦੇ ਰਹਿਣਾ ਵੀ ਕਿਤੇ ਆਪਣੀ ਜਿਹੜੀ ਸਿਲਾਈ ਹੈ ਥੱਲੇ ਤਾਂ ਨਹੀਂ ਉਤਰ ਰਹੀ, ਯਾਨੀ ਕਿ ਕਈ ਵਾਰੀ ਪੈਰ ਆਪਣੇ ਮਸ਼ੀਨ ਵਾਲਾ ਹੁੰਦਾ ਦੁਪੱਟੇ ਤੋਂ ਲੈਸ ਕਰਕੇ ਥੱਲੇ ਉਤਰ ਜਾਂਦਾ। ਅਗਰ ਤੁਹਾਡੇ ਤੋਂ ਦੋ ਪੈਰ ਵਾਲੇ ਨਾਲ ਹੈ ਨਾ ਸਿਲਾਈ ਨਹੀਂ ਲੱਗਦੀ ਹੈਗੀ ਤਾਂ ਤੁਸੀਂ ਜਿਹੜਾ ਇੱਕ ਪੈਰ ਹੁੰਦਾ, ਇੱਕ ਫੁੱਟ ਵਾਲਾ ਹੁੰਦਾ ਜਿਹੜਾ ਹੈ ਨਾ, ਉਹ ਤੁਸੀਂ ਯੂਜ਼ ਕਰ ਸਕਦੇ। ਦੇਖੋ, ਮੈंने ਇੱਥੇ ਆ ਕੇ ਯੂਜ਼ ਕੀਤਾ ਹੈ ਨਾ, ਕਿਉਂਕਿ ਘੜੀ ਘੜੀ ਆਪਣੀ ਜਿਹੜੀ ਹੈ ਸਲਿੱਪ ਹੋ ਰਿਹਾ ਸੀਗਾ ਪੈਰ ਲੈਸ ਤੋਂ। ਤੇ ਆ ਦੇਖੋ, ਹੁਣ ਆਪਣੀ ਕੋਰ ਆ ਗਈ ਹੈ ਨਾ। ਕੋਰ ਤੋਂ ਆਪਾਂ ਨੇ ਧਾਗਾ ਤਾਂ ਦੇਖੋ ਮਸ਼ੀਨ ਤੋਂ ਆਪਾਂ ਨੇ ਯਾਨੀ ਕਿ ਕਟਿੰਗ ਕਰ ਲੈਣਾ, ਪਰ ਜਿਹੜੀ ਲੈਸ ਹੈ, ਲੈਸ ਨਹੀਂ ਆਪਾਂ ਨੇ ਕੱਟ ਕਰਨੀ ਹੈਗੀ। ਲੈਸ ਆਪਾਂ ਨੇ ਇੰਜ ਕਰਕੇ ਮੋੜ ਕੇ ਉਸੇ ਤਰੀਕੇ ਨਾਲ ਹੀ ਉਵੇਂ ਹੀ ਆਪਾਂ ਨੇ ਰੱਖ ਲੈਣੀ ਹੈ, ਠੀਕ ਹੈ ਜੀ। ਥੋੜ੍ਹੀ ਜਿਹੀ ਆਪਾਂ ਨੇ ਨੋਕ ਬਣਾਈ ਹੈ, ਦੇਖੋ ਇੱਥੇ ਜਿਹੜੀ ਆਪਾਂ ਨੇ ਮੁੜਦੀ ਹੁੰਦੀ ਵੀ ਖੁੰਝਾ ਜਿਹਾ ਆਪਣਾ ਸੋਹਣਾ ਲੱਗੇ, ਠੀਕ ਹੈ ਜੀ। ਐਵੇਂ ਕਰਕੇ ਆਪਾਂ ਨੇ ਫੇਰ ਲੈਸ ਐਵੇਂ ਲਗਾਉਣੀ ਆ ਉਸੇ ਤਰੀਕੇ ਨਾਲ ਹੀ। ਚਾਰੇ ਪਾਸੇ ਆਪਾਂ ਨੇ ਦੇਖੋ ਐਵੇਂ ਕਰਕੇ ਲੈਸ ਹੈ ਜਿਹੜੀ ਲਗਾਉਣੀ ਹੈ। ਤੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਵੀ ਜਿੰਨਾ ਆਪਾਂ ਨੇ ਮਾਰਜਨ ਹੈ ਨਾ, ਜਿਹੜੀ ਇਹ ਝਾਲਰ ਜੀ ਹੈਗੀ ਹੈ, ਲਹਿਰੀਆ ਬਣਿਆ ਹੋਇਆ ਡਿਜ਼ਾਈਨ ਦਿਖਾਉਣਾ, ਉਹਦੇ ਉੱਤੇ ਆਪਣੀ ਸਿਲਾਈ ਨਹੀਂ ਆਉਣੀ ਚਾਹੀਦੀ ਹੈਗੀ। ਉਹ ਛੱਡ ਕੇ ਆਪਣੀ ਨਿਚਲੀ ਸਾਈਡ ਹੀ ਮਾਰਜਨ ਤੇ ਆਉਣੀ ਚਾਹੀਦੀ ਹੈ, ਠੀਕ ਹੈ ਜੀ। ਇੰਜ ਕਰਕੇ ਦੇਖੋ ਆਪਾਂ ਨੇ ਲੈਸ ਲਗਾਉਣੀ ਹੈ। ਆ ਦੇਖੋ, ਆਪਣੀ ਚਾਰੇ ਸਾਈਡ ਹੈ ਜਿਹੜੀ ਲੈਸ ਲੱਗ ਚੁੱਕੀ ਹੈ। ਉਸ ਤੋਂ ਬਾਅਦ ਆ ਦੇਖੋ ਆਪਣੀ ਹੁਣ ਆਪਾਂ ਇਹਨੂੰ ਦੂਜੀ ਸਿਲਾਈ ਲਗਾਵਾਂਗੇ। ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ, ਹੁਣ ਆਪਾਂ ਦੂਜੀ ਸਿਲਾਈ ਲਗਾਵਾਂਗੇ। ਇੰਜ ਕਰਕੇ ਆਪਾਂ ਨੇ ਇੱਕ ਵਾਰੀ ਖੁੰਝੇ ਤੋਂ ਸੈੱਟ ਜਿਹਾ ਕਰ ਲੈਣਾ ਤੇ ਜਿਹੜੇ ਵੀ ਆਪਣੇ ਧਾਗੇ ਵਗੈਰਾ ਨੇ ਉਹ ਪਹਿਲਾਂ ਹੀ ਆਪਾਂ ਨੇ ਕੱਟ ਲੈਣੇ ਨੇ। ਉਸ ਤੋਂ ਬਾਅਦ ਦੇਖੋ ਹੁਣ ਆਪਾਂ ਨੇ ਜਿਹੜੀ ਝਾਲਰ ਵਾਲਾ ਡਿਜ਼ਾਈਨ ਹੈ ਨਾ, ਆਪਾਂ ਨੇ ਬਾਹਰ ਨੂੰ ਕਰਨਾ, ਦੇਖੋ ਹੈ ਨਾ, ਇੰਜ ਕਰਕੇ ਬਾਹਰਲੀ ਸਾਈਡ ਕਰ ਦੇਣਾ। ਇੱਕ ਸਿਲਾਈ ਆਪਣੀ ਸਾਰੀ ਕੰਪਲੀਟ ਹੋ ਗਈ ਚਾਰੇ ਸਾਈਡ ਤੇ, ਤੇ ਦੂਜੀ ਸਿਲਾਈ ਤੇ ਆਪਾਂ ਨੇ ਜਿਹੜਾ ਇਹ ਲੈਸ ਹੈ ਆਪਾਂ ਨੇ ਪਲਟ ਲੈਣੀ ਹੈ। ਦੇਖੋ ਇੰਜ ਕਰਕੇ ਝਾਲਰ ਵਾਲਾ ਸਾਈਡ ਆਪਣੀ ਬਾਹਰਲੀ ਸਾਈਡ ਹੋ ਗਿਆ। ਐਵੇਂ ਹੁਣ ਆਪਾਂ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਇਹ ਸਿਲਾਈ ਵੀ ਜਿਹੜੀ ਆਪਣੀ ਮਾਰਜਨ ਤੇ ਹੀ ਲੱਗੂਗੀ, ਠੀਕ ਹੈ ਜੀ। ਇੰਜ ਕਰਕੇ ਜਿਹੜਾ ਦੁਪੱਟੇ ਤੇ ਕੋਈ ਵੀ ਬਲ ਨਾ ਆਵੇ, ਧਿਆਨ ਨਾਲ ਤੁਸੀਂ ਐਨ ਪੂਰੇ ਹੱਥ ਨਾਲ ਸੈਟਿੰਗ ਜੀ ਕਰਦੇ ਹੋਏ ਲਗਾਉਣਾ ਤੇ ਮਾਰਜਨ ਤੇ ਹੀ ਆਪਾਂ ਨੇ ਜਿਹੜੀ ਇਹ ਸਿਲਾਈ ਹੈ ਲਗਾਉਣੀ ਹੈ, ਠੀਕ ਹੈ ਜੀ। ਸੈਂਟਰ ਜੀ ਤੇ ਐਵੇਂ ਆਪਾਂ ਨੇ ਇਹ ਜਿਹੜੀ ਸਿਲਾਈ ਲਗਾ ਲੈਣੀ ਹੈ ਤੇ ਬਿਲਕੁਲ ਯਾਨੀ ਕਿ ਆਰਾਮ ਨਾਲ ਲਗਾਉਣੀ ਹੈ, ਠੀਕ ਹੈ ਜੀ, ਤਾਂ ਕਿ ਆਪਣਾ ਕੋਈ ਇਹਦੇ 'ਚ ਬਲ ਨਾ ਆਵੇ। ਦੇਖੋ ਇੰਜ ਕਰਕੇ ਆਪਾਂ ਨੇ ਪਹਿਲੀ ਸਿਲਾਈ ਆਪਣੀ ਇੰਜ ਕਰਕੇ ਲੱਗੀ ਹੈ, ਦੂਜੀ ਵਾਰੀ ਦੇਖੋ ਆਪਾਂ ਨੇ ਇੰਜ ਕਰਕੇ ਲੈਸ ਐਵੇਂ ਪਲਟ ਲੈਣੀ ਹੈ, ਠੀਕ ਹੈ ਜੀ। ਐਵੇਂ ਆਪਣੇ ਦੇਖੋ ਦੋ ਸਿਲਾਈਆਂ ਦੇ ਵਿੱਚ ਹੀ ਜਿਹੜੀ ਆਪਣੀ ਦੁਪੱਟੇ ਤੇ ਲੈਸ ਲੱਗ ਕੇ ਹੋ ਜੂਗੀ ਤਿਆਰ। ਤੇ ਇੰਜ ਕਰਕੇ ਤੁਸੀਂ ਆਪਣਾ ਜਿਹੜਾ ਦੋ ਸੌ ਢਾਈ ਸੌ ਰੁਪਇਆ ਬਚਾ ਸਕਦੇ ਹੋ ਤੇ ਆਪਣੀ ਚੁੰਨੀਆਂ ਨੂੰ ਪੰਦਰਾਂ ਦਸ ਰੁਪਏ ਦੀ ਲੈਸਾਂ ਨਾਲ ਐਨ ਪੂਰਾ ਚਮਕਾ ਸਕਦੇ ਹੋ, ਠੀਕ ਹੈ। ਚੰਨ ਸਿਤਾਰੇ ਲੱਗ ਜਾਣਗੇ ਆਪਣੇ ਦੁਪੱਟੇ ਤੇ, ਦੇਖੋ ਹੈ ਨਾ, ਪੂਰੀ ਗ੍ਰੇਸ ਬਣ ਜਾਂਦੀ ਹੈ ਅਗਰ ਆਪਾਂ ਐਵੇਂ ਲੈਸ ਲਗਾ ਲੈਂਦੇ ਹਾਂ ਦੁਪੱਟੇ ਤੇ। ਤੇ ਠੀਕ ਹੈ ਜੀ, ਇੰਜ ਕਰਕੇ ਆਪਾਂ ਨੇ ਲਗਾ ਲੈਣੀ ਹੈ। ਤੇ ਵੀਡੀਓ ਤੇ ਜਿਹੜੇ ਨਵੇਂ ਆਏ ਹੋ, ਪਲੀਜ਼ ਲਾਈਕ ਜ਼ਰੂਰ ਕਰਨਾ, ਠੀਕ ਹੈ ਜੀ, ਸਬਸਕ੍ਰਾਈਬ ਕਰਨਾ ਨਾਲ ਚੈਨਲ ਨੂੰ ਤੇ ਸ਼ੇਅਰ ਵੀ ਜ਼ਰੂਰ ਕਰਨਾ ਆਪਣੀਆਂ ਭੈਣਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਠੀਕ ਹੈ ਜੀ। ਚੈਨਲ ਜ਼ਰੂਰ ਸ਼ੇਅਰ ਕਰਨਾ, ਵੀਡੀਓ ਸ਼ੇਅਰ ਕਰਨਾ। ਤੇ ਐਵੇਂ ਕਰਕੇ ਆਪਾਂ ਨੇ ਪੂਰੇ ਦੁਪੱਟੇ ਤੇ ਇਹ ਲੈਸ ਲਗਾ ਲੈਣੀ ਹੈ ਤੇ ਉਵੇਂ ਕਰਕੇ ਆਪਣੇ ਜਿਹੜੇ ਖੁੰਝੇ ਨੇ ਉਵੇਂ ਆਪਾਂ ਨੇ ਮੋੜਦੇ ਜਾਣੇ ਨੇ। ਅਗਰ ਕੋਈ ਧਾਗਾ ਤੁਹਾਡੇ ਕੋਲੇ ਆਉਂਦਾ ਹੈ ਨਾ, ਤਾਂ ਉਹਨੂੰ ਕਟਿੰਗ ਕਰਦੇ ਜਾਣਾ ਤਾਂ ਕਿ ਆਪਣੀ ਜਿਹੜੀ ਫਿਨਿਸ਼ਿੰਗ ਹੋਰ ਵੀ ਵਧੀਆ ਆਵੇ। ਦੇਖੋ ਐਵੇਂ ਕਰਕੇ ਆਪਣੀ ਜਿਹੜੀ ਲੈਸ ਹੈ ਪੂਰੇ ਦੁਪੱਟੇ ਤੇ ਆਪਾਂ ਨੇ ਐਵੇਂ ਲੱਗ ਜੂਗੀ, ਠੀਕ ਹੈ ਜੀ। ਤੇ ਆਪਾਂ ਕੱਲ੍ਹ ਨੂੰ ਫਿਰ ਮਿਲਾਂਗੇ ਨਵੇਂ ਜੀ ਪਿਆਰੇ ਜਿਹੇ ਵੀਡੀਓ।